ਜੋ ਰੱਬ ਦੇ ਬੰਦੇ। ਪਿਆਰ ਵਿੱਚ ਕਦੇ ਆਸ਼ਿਕ, ਪਿਆਰ ਵਿੱਚ ਕਦੇ ਆਸ਼ਿਕ ਧਰਮ ਮਜ਼ਹਬ ਨਹੀਂ ਦੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਹੁੰਦੇ ਜਿਹੜੇ ਸੂਰਮੇ, ਹੁੰਦੇ ਜਿਹੜੇ ਸੂਰਮੇ, ਕਿਤੇ ਜ਼ੁਲਮ ਨਹੀਂ ਕਰਦੇ। ਸ਼ੇਰਾਂ ਦੀ ਖਾਲ ਵਿੱਚ ਕਦੇ ਗਿੱਦੜ ਨਹੀਂ ਫੱਬਦੇ। ਮਸਤ ਚਾਲ ਵਿੱਚ ਤੁਰਦੇ, ਮਸਤ ਚਾਲ ਵਿੱਚ ਤੁਰਦੇ, ਹਾਥੀ ਕੁੱਤਿਆਂ ਵੱਲ ਨਾ ਵੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਗਲੀ ਨੁੱਕੜ ਤੇ ਖੜ੍ਹ ਕੇ, ਗਲੀ ਨੁੱਕੜ ਤੇ ਖੜ੍ਹ ਕੇ ਜੋ ਕਮੈਂਟ ਕਰਦੇ ਨੇ, ਬਦਨਾਮੀਆਂ ਦੇ ਨਾਲ ਮਾਪਿਆਂ ਦੀ ਇੱਜ਼ਤ ਹਰਦੇ ਨੇ। ਮਿਲੇ ਹੋਣ ਸੰਸਕਾਰ ਚੰਗੇ ਤਾਂ, ਮਿਲੇ ਹੋਣ ਸੰਸਕਾਰ ਚੰਗੇ ਤਾਂ, ਕਿਸੇ ਵੱਲ ਮਾੜਾ ਨਹੀਂ ਵੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਪਿਆਰ ਮਿਲੇ ਜੇ ਘਰ ਵਿੱਚ ਤਾਂ, ਪਿਆਰ ਮਿਲੇ ਜੇ ਘਰ ਵਿੱਚ ਤਾਂ, ਮਾਪੇ ਦਰ ਦਰ ਦੀਆਂ ਠੋਕਰਾਂ ਕਿਉਂ ਖਾਂਦੇ? ਮਾਂ ਬਾਪੂ ਨੂੰ ਸੰਭਾਲਣ ਲਈ ਪੁੱਤ ਰੌਲਾ ਨੇ ਪਾਉਂਦੇ। ਮੰਦਿਰਾਂ ਵਿੱਚ ਰੱਬ ਲੱਭਦੇ, ਮੰਦਿਰਾਂ ਵਿੱਚ ਰੱਬ ਲੱਭਦੇ, ਮਾਂ ਦੇ ਕਦਮਾਂ ਵਿੱਚ ਜੰਨਤ ਨਾ ਵੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਦਾਮਨੀ ਦੇ ਨਾਲ, ਦਾਮਨੀ ਦੇ ਨਾਲ ਹੋਏ ਜ਼ੁਲਮਾਂ ਦੀ ਕੀ ਦਾਸਤਾਂ ਸੁਣਾ ਦਿਆਂ। ਹਰ ਰਿਸ਼ਤੇ ਨੇ ਬਦਨਾਮੀਆਂ ਖੱਟੀਆਂ, ਦੱਸੋ ਕਿਹਦੇ ਤੇ ਪਰਦਾ ਪਾ ਦਿਆਂ। ਕੈਂਡਲ ਮਾਰਚ ਕਰਨਾ ਸੌਖਾ, ਕੈਂਡਲ ਮਾਰਚ ਕਰਨਾ ਸੌਖਾ, ਇੱਕ ਵਾਰ ਆਪਦੇ ਅੰਦਰ ਝਾਕ ਨਾ ਵੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਧਰਮ ਮਜ਼ਹਬ ਦੇ ਯਾਰੋ, ਇਹ ਝਗੜੇ ਨਹੀਂ ਰੁਕਦੇ। ਧਰਮ ਮਜ਼ਹਬ ਦੇ ਯਾਰੋ, ਇਹ ਝਗੜੇ ਨਹੀਂ ਰੁਕਦੇ। ਦਿਨੋਂ ਦਿਨ ਵਧੀ ਜਾਂਦੇ, ਪਾਖੰਡੀ ਨਹੀਂ ਮੁੱਕਦੇ। ਰੱਬ ਨੂੰ ਵੀ ਰੋਜ਼ਗਾਰ ਬਣਾ ਛੱਡਿਆ, ਰੱਬ ਨੂੰ ਵੀ ਰੋਜ਼ਗਾਰ ਬਣਾ ਛੱਡਿਆ, ਇਹਦੇ ਵਿੱਚ ਵੀ ਮੁਨਾਫਾ ਵੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ।
ਗਜਬ ਸਰਸੇ ਵਾਲਿਆ, ਗਜਬ ਸਰਸੇ ਵਾਲਿਆ, ਜਦ ਖਰੀਆਂ ਨਾ ਸੁਣਾ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ, ਐਵੇਂ ਨਾ ਘਬਰਾ। ਪੁੱਜਣਾ ਹੋਵੇ ਜਿਹਨੇ ਮੰਜ਼ਲਾਂ ਤੇ, ਪੁੱਜਣਾ ਹੋਵੇ ਜਿਹਨੇ ਮੰਜ਼ਲਾਂ ਤੇ, ਰਾਹਾਂ ਵਿੱਚ ਪਏ ਕੰਡੇ ਨਹੀਂ ਵੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਪਿਆਰ ਵਿੱਚ ਕਦੇ ਆਸ਼ਿਕ ਧਰਮ ਮਜ਼ਹਬ ਨਹੀਂ ਦੇਖਦੇ। ਜੋ ਬੰਦੇ ਹੁੰਦੇ ਰੱਬ ਦੇ, ਪਾਖੰਡੀਆਂ ਨੂੰ ਮੱਥਾ ਨਹੀਂ ਟੇਕਦੇ। ਲੇਖਕ, ਕਵੀ gulshan kumar gajab।